ਇਹ ਬੰਨ ਕੇ ਤੇ ਪੱਕੀ ਪਾਉਂਦੇ ਆ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
10 ਮਿੰਟ ਖਲੋ ਕੇ ਮਈ ਦੀ ਵਿਖਾਉਣ ਡਿਆ, ਮਈ ਫਾਇਰ ਕਰਦਾ ਵਾ।
ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੀਓਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ।
ਉਹ ਭਰਾ ਖੜਨੀਆਂ ਵਾ, ਖੜਨੀਆਂ ਮਈਆਂ।
ਅੱਜ ਬਾਈ ਇਹਨਾਂ ਕੋਲ ਕੋਈ 6-7 ਲੱਖ ਪਸ਼ੂ ਸੇਲ ਆ।
ਮੈਂ ਤੈਨੂੰ ਦੱਸਦਾ ਵੀ ਮੈਨੂੰ ਚੈੱਕ ਕਰਕੇ ਨਾ ਮੈਂ ਆਖਿਆ ਲੇਟ ਹੋ ਗਿਆ।
ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ।
ਹਾਂ,
ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚਵਾਈ ਕਰੋ, ਪਾਸ ਕਰੋ, ਪੂਰੀ ਤਸੱਲੀ
ਖੜਨੀਆਂ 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 ਖੜਨੀਆਂ।
ਚੁੱਪ ਕਰ।
ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਦਾ ਬੜੀ ਤਿਆਰੀ ਤੇ ਖਿੱਚੀ ਆ, ਕਿੱਥੇ?
ਅੱਜ ਚੱਲੇ ਆ, ਅੱਜ ਸਹੁਰਿਆਂ ਚੱਲੇ ਆ।
ਉਹ ਤੋਂ ਵੀ ਜ਼ਿਆਦਾ ਚੰਗਾ ਲਿਆ,
ਤੇ ਇਹਦੇ ਉਹਦਾ ਤੇ ਸਹੁਰੇ ਦੀ ਤਿਆਰੀ ਹੁੰਦੀ ਆ,
ਉਹ ਤੋਂ ਵੀ ਜ਼ਿਆਦਾ ਚੰਗਾ ਲਿਆ
ਹੈ?
ਸਹੁਰੇ ਨੂੰ ਤਿਆਰੀ ਬੰਨ ਕੇ ਜਾਣਾ ਪੈਂਦਾ।
ਦੋਂਦਾ।
ਧਿਆਨ ਨਾਲ ਜਾਇਆ ਮਾੜਾ ਜਿਹਾ।
ਧਿਆਨ ਨਾਲ ਜਾਵਾਂਗੇ।
ਇਹ ਜੁੱਤੀਆਂ ਵੀ ਪੈ ਜਾਂਦੀਆਂ ਹੁੰਦੀਆਂ।
ਨਹੀਂ, ਰੱਬ ਨਾ ਹੀ ਮਰਾਵੇ।
ਹੁਣੇ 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 ਪਾ ਗਏ।
ਚਲੋ ਹੋਰ ਸੁਣਾਓ।
ਹਾਂ, ਵਧੀਆ, ਹੋਰ ਕਿਰਪਾ।
ਹਾਂ, ਕਈ ਪਤਾ ਨਹੀਂ ਲੱਗਦਾ ਹੁੰਦਾ ਗਾਂ ਕਰ, ਕਈ ਗਰਮਾ ਸਰਦੀ ਹੋਈ ਜਾਂਦੀ ਪਹਿਲਾਂ ਹੀ।
ਹਾਂ, ਨਹੀਂ, ਆਪਾਂ ਜੁੱਤੀਆਂ ਵਾਲਾ ਕੰਮ ਹੀ ਨਹੀਂ ਕਰਦੇ ਨਾ, ਆਪਾਂ ਭਲੇ ਮਾਨਸ ਬੰਦੇ, ਤੈਨੂੰ ਪਤਾ
ਅੱਛਾ, ਹਾਂ, ਨਹੀਂ ਉਹ ਦਿਖੀ ਜਾਂਦਾ।
ਆਪਾਂ ਨਹੀਂ ਕੋਈ ਸ਼ੈਤਾਨੀ ਨਹੀਂ ਕਰਦੇ ਆਪਾਂ।
ਨਾ ਨਾ, ਮੇਲਾ ਫਿਰ ਕੱਲ੍ਹ ਆ ਗਿਆ ਫਿਰ।
ਕੱਲ ਮੇਲਾ
ਕੱਲ ਮੇਲਾ ਸ੍ਰੀ ਗੁਰੂ ਅਰਜਨ ਦੇਵ ਦਾ।
ਚੰਗਾ ਤਗੜਾ।
ਬਹੁਤ ਵੱਡਾ ਹੁੰਦਾ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਰਾਏ ਦੇ।
ਹਾਂ, ਇੱਥੇ ਹੀ ਹੋਣਾ ਆਪਣਾ ਨਾ।
ਹਾਂ, ਬੜਾ ਵੱਡਾ ਕਰਾਇਆ।
ਚੰਗੇ ਖਿਡਾਰੀ ਆਈ ਨੇ ਕਿਤੇ।
ਚੰਗੇ ਖਿਡਾਰੀ ਗੋਪੀ ਆ,
ਅੱਛਾ,
ਬਾਬਾ
ਸਰਾਲਾ ਰੜੂਆ, ਉਧਰ ਹੋਣੇ ਹਾਕਮ ਹੋਣੀ ਜੱਗੂ ਵਾਲੇ।
ਹਾਂ, ਆ ਸਾਰੇ ਆਣੇ।
ਅਰੇ ਪਿੰਡ ਦੇ ਮੁੰਡੇ ਜਿਹੜੇ ਕਰਾਉਂਦੇ ਕਬੱਡੀ ਕੱਪ।
ਅੱਛਾ,
ਹਾਂ, ਮੁੰਡੇ ਸਾਰੇ ਬੈਲਜੀਅਮ ਆ, ਇਹਨਾਂ ਕਰਾਉਣਾ ਬਹੁਤ ਵੱਡਾ।
ਚਲੋ ਵੇਖਾਂਗੇ ਟਾਈਮ ਲੱਗੇਗਾ।
10 ਮਿੰਟ ਖਲੋਇਆ ਮੈਂ ਲਾਉਣਾ
ਆ ਜਿਓ, ਜ਼ਰੂਰ ਆਇਓ।
ਅੱਜ ਫਿਰ ਕਿੰਨੇ ਝੋਟੀਆਂ?
ਅੱਜ ਆਪਣੇ ਕੋਲ 6 ਝੋਟੀਆਂ,
ਵੀਡੀਓ ਬਣਾਉਣਾ।
ਹਾਂ ਹਾਂ,
ਇੱਕ ਗਊ ਆ, ਇੱਕ ਨੀਲੀ ਦੀ ਝੋਟੀ ਬਹੁਤ ਜ਼ਿਆਦਾ ਚੰਗੀ ਐ। ਬਾਰਡਰ ਜਿੱਥੋਂ ਤਾਰ ਚਾਲੂ ਹੁੰਦੀ ਉੱਥੋਂ ਲਈ ਆ, ਐ ਬਾਰਡਰ ਦੇ ਉੱਤੋਂ।
ਅੱਛਾ ਅੱਛਾ, ਆ ਜਾਓ ਫਿਰ ਇੱਧਰ।
ਹਾਂ, ਉੱਤੇ ਆ ਪਿੰਡ ਪਲੋ ਆ ਖੋਲਦੇ ਆ, ਮੈਂ ਚਿੱਟਿਆਂ ਨੂੰ ਦਾਗ ਪੈ ਜੂ।
ਉਹ ਰਹਿਣ ਤੋਂ ਹੀ ਖੋਲ।
ਉਹ ਮੁੰਡਾ ਨਿਖਰਿਆ ਕਰਿਆ ਐਵੇਂ ਖਰਾਬ ਹੋ ਜੂ। ਆਪਾਂ ਦੇ ਕੰਮ ਆਪਾਂ ਲਿਬੜੇ ਲਿਬੜੇ,
ਆ ਜਾ ਗਾਂ।
ਕਿਤੇ ਗੀਤੇ ਜੈਲ ਦਾ ਗਾਣੇ ਨਾ ਚਿੱਟੇ ਸੂਟ ਤੇ ਦਾਗ ਪੈ ਗਏ ਬਾਅਦ।
ਹਾਂ, ਆ ਚੱਲ ਕੋਈ ਸੂਆ ਇਹ।
ਐ ਆਪਾਂ ਲਿਬੜੇ ਤਿਬੜੇ ਬੰਦੇ ਆ। ਹੈ
ਇਹ ਸੂਆ ਪਹਿਲੇ ਹੀ ਵੱਛੀ ਸੂਣੀ, ਪਹਿਲੇ ਸੂਆ
ਅੱਛਾ, ਪਹਿਲਾ ਸੂਆ,
ਹਾਂਜੀ ਜੀ, ਪਹਿਲਾਂ ਨਹੀਂ ਪਹਿਲਾਂ
ਬਹੁਤ ਜ਼ਿਆਦਾ ਚੰਗੀ।
ਠੀਕ ਆ, ਖੋਲੋ।
ਖੋਲੀ ਵੱਛੀ,
ਲਓ ਜੀ, ਪਹਿਲਾ ਸੂਆ।
ਥੋੜੀ ਠੰਡਰਾ ਕਰਕੇ ਨਹੀਂ ਨਵਾਈ
ਹਾਂ ਹਾਂ,
ਵੱਛੀ ਨਾ
ਅੱਛੀ ਵੇ।
ਚਲੋ।
ਭਾਈ ਲੋਈ ਪਾੜਦੀ ਆ, ਮੈਂ ਨਵਾਤੀ ਆ।
ਨਹੀਂ ਨਹੀਂ, ਚੰਗੀ ਚੰਗੀ ਹੈ, ਚੰਗੀ ਹੈ ਬੈੜ।
ਠੰਡੀ ਠੁੰਡੀ ਬਹੁਤ ਜ਼ਿਆਦਾ।
ਵੇਖੋ ਥਣ,
ਇਹਨੂੰ ਆਂਦੇ ਨੋਕ ਵਾਲਾ ਥਣ।
ਨੌ ਗਾਲਾ ਥਣ, ਵਾਕਈ ਗੱਲ ਸਹੀ ਆ।
ਅਸੀਂ ਧਿਆਨ
ਧਿਆਨ ਨਾਲ, ਧਿਆਨ, ਹੌਲੀ ਹੌਲੀ ਹੌਲੀ।
ਠੰਡੀ ਠੰਡੀ ਬੜੀ।
ਲੈ ਜੂ ਟਾਈਮ ਨਾ ਜੀ।
ਹਾਂ, ਭਾਵੇਂ ਇਦਾਂ ਹੀ ਬੈਠੇ ਰਹੋ,
ਨਸਲ ਬੜੀ ਸੰਦੀਪ ਦੇ ਵੱਛੀ ਕੁੜੀ ਆਈ ਤੇ ਮਗਰੋਂ ਕਿੱਡਾ
ਨਹੀਂ, ਨਸਲ ਬੋਲ ਥਣ।
ਇਦਾਂ ਹੀ ਬੈਠੇ ਰਹੋ।
ਕਿੱਡਾ ਥਣ ਲੱਗਾ ਵੱਛੀ ਨੂੰ।
ਹਾਂ,
ਤੇ
ਚਲੋ ਲਿਆਓ, ਘੁਮਾਓ ਕਰਾਂ ਦੀ, ਘੁਮਾਓ। ਬਸ ਠੀਕ ਆ, ਚੱਲਣ ਦੋ। ਲੈ ਜੂ ਇਹ ਦੁੱਖ ਦੋ ਦਿਨ।
ਆਹ ਲੈ ਜੂ, ਲੈ ਜੂ, ਲੈ ਜਾਣੇ 5-4 ਦਿਨ ਮੱਛੀ।
ਹਾਂਜੀ ਫਿਰ
ਮੁੱਲ ਤੇ ਵੱਛੀ ਸੰਦੀਪ ਸਿੰਘ 70 ਤੇ ਹੱਕ ਰੱਖਦੀ, ਆਪਾਂ ਮੁੱਲ 70 ਕਰਾਂਗੇ। ਹਾਂ ਨਾ 65,000 ਦੀ ਵੱਛੀ ਦੇ ਦੂੰ।
65,000 ਦੇ।
ਹਾਂ, ਜੈਸ ਨੋ ਕਰ ਦਾਂਗੇ।
ਚਲੋ
62,000 ਦੀ ਦੇ ਦਾਂਗੇ, ਹਾਂ
ਹਾਂ ਨਾ।
62,000 ਦੀ।
ਨਾ ਜੱਸ ਨੂੰ।
ਚਲੋ ਠੀਕ ਆ।
ਹਾਂ, ਜੈਸ ਨੋ 62,000 ਦੀ, ਉਹਦਾ ਛੋੜ
ਬਸ ਬਸ
62,000 ਦੀ। ਵੱਛੀ ਵੇਖ ਲਓ ਕਿਸ
ਛੱਪਾ ਕਰਾਂਗੇ।
ਠੀਕ ਆ,
ਤਰ੍ਹਾਂ ਦੀ ਆ।
ਵੱਛੀ ਬਹੁਤ ਜ਼ਿਆਦਾ ਚੰਗੀ, ਪਹਿਲਾਂ ਹੀ ਦੁੱਧ 17 18 ਕਿਲੋ ਭਰੂ।
ਫੁੱਲ ਰਾਜੀ ਆ, ਲਿੱਸੀ ਨਹੀਂ।
ਬਸ ਠੀਕ ਆ। ਆਹ
ਆ ਝੋਟੀ ਵਿਖਾ ਇੱਕ ਨਾ ਸੰਦੀਪ ਸਿੰਘ, ਐਂ ਜਿਵੇਂ ਕੱਟ ਬਣਾਇਆ ਹੁੰਦਾ ਆਪ ਕੱਟ ਕੱਟ ਕੇ।
ਵਾਹ ਵਾਹ, ਨੀਲੀ ਦੀ ਪਿਓਰ।
ਪਹਿਲਾ ਸੂਆ ਸੂਣੀ ਆ,
ਲਓ ਜੀ, ਪਹਿਲਾ
ਗੁਲਾਬੀ ਆ ਦੋਵੇਂ ਗੁਲਾਬੀ,
ਗੁਲਾਬੀ ਅੱਖ, ਜੀਭ ਵੀ ਗੁਲਾਬੀ ਹੋਊ।
ਪਹਿਲਾ ਸੂਆ,
ਜੀਭ ਵੀ ਗੁਲਾਬੀ ਆ।
ਜੀ ਵੀ ਗੁਲਾਬੀ।
ਹਾਂ,
ਤੋਰੋ ਕਰਾਂ ਦੀ, ਵੇਖੋ ਪੂਰੀ ਟੌਪ ਕੁਆਲਿਟੀ।
ਇਹ ਉੱਥੋਂ ਲਈ ਜਿੱਥੋਂ ਹੱਦ ਪਾਕਿਸਤਾਨ ਦੀ ਸ਼ੁਰੂ ਹੁੰਦੀ ਆ।
ਲਓ, ਉੱਥੋਂ ਸ਼ੁਰੂ ਹੁੰਦੀ ਆ।
ਪਲੋ ਪਿੰਡ ਆ ਰਾਜੋਕਾ ਦੇ ਲਾਗੇ, ਪਲੋ ਪਲੋ
ਹੈ ਕਿਹੜਾ? ਪਲੋ ਪਿੰਡ ਤੋਂ ਆਈ ਆ। ਵੇਖ, ਬਾਕੀ ਬਹੁਤ ਸੋਹਣੀ ਝੋਟੀ ਆ, ਪੂਰੀ ਜ਼ਬਰਦਸਤ ਪਿਓਰ ਨੀਲੀ ਨਾਲੇ।
ਜਿਵੇਂ ਜ਼ਿਆਦਾ ਭਲਵਾਨ ਕਬੱਡੀ ਪਾਉਣ।
ਵਾਹ ਵਾਹ, ਪਰਾ ਕਰ ਰਹੀ ਹੈ, ਕਿਹੜੀ ਮਾਲੀ ਦੀ ਆ?
ਸੰਦੀਪ ਸਿੰਘ, ਰਿਕਾਰਡ ਬੜਾ,
ਰਿਕਾਰਡ ਬੜਾ ਉਹਨਾਂ ਦੇ ਘਰੋਂ ਮਈਆਂ ਆਪਾਂ ਚਾਰ ਪੰਜ ਲਿਆ ਕੇ ਵੇਚੀਆਂ ਅੱਗੇ।
ਅੱਛਾ, ਇਹ ਖੜਾਈ ਮੈਂ ਦੱਸਦੀ ਨਹੀਂ, ਦੱਸਦੀ ਇਹ ਝੋਟੀ ਬਈ ਬਹੁਤ
ਆਪਾਂ ਹਵਾ 'ਚ ਤੀਰ ਨਹੀਂ ਮਾਰਨੇ।
ਇਹਦੀ ਮਾਂ ਵੇਚੀ ਅੱਗੇ ਤੁਹਾਡੇ ਚੈਨਲ ਤੇ,
ਕੁਆਲਿਟੀ, ਅੱਖ ਗਲਾ ਬਿਲਕੁਲ।
ਅੱਗੇ ਤੁਹਾਡੇ ਚੈਨਲ ਤੇ ਵੇਚੀ
17 ਕਿਲੋ 700 ਗ੍ਰਾਮ ਦੁੱਧ ਦੇਣ ਦੀ ਆ।
ਅੱਛਾ, ਹਜੇ ਕਿੰਨਾ ਟਾਈਮ ਲਊਗੀ ਇਹ?
ਹਾਂ, ਇਹ ਹਫਤਾ ਪੂਰਾ।
1.40 ਦੀ ਮਾਂ ਵੇਚੀ ਆਪਾਂ, ਅੱਜ ਤੋਂ 6 ਮਹੀਨੇ ਹੋ ਗਏ, ਗਰਮੀਆਂ 'ਚ ਵੇਚੀ ਸੀ, ਬਹੁਤ ਵੱਡੀ ਸੀ ਉਹ।
ਅੱਛਾ, 1.40 ਦੀ। ਠੀਕ ਆ। ਲਓ ਜੀ, ਨਸਲ ਆ ਪੂਰੀ ਝੋਟੀ ਦੇ, ਪੂਰੀ ਨਸਲ। ਫਿਰ ਮੁੱਲ ਫਿਰ?
ਬਹੁਤ ਜੋ ਮੈਂ ਹੋ ਕਰਦਾ
ਮੁੱਲ ਦੇ ਸੰਦੀਪ ਸਿੰਘ ਝੋਟੀ 1.5 ਲੱਖ ਦਾ ਹੱਕ ਰੱਖਦੀ ਆ, ਮੁੱਲ ਕਰਾਂਗੇ 1,30,000, 1.20 ਦੀ ਝੋਟੀ ਜੱਸ ਨੂੰ ਦੇਣੀ ਆ।
ਹਾਂ ਹਾਂ, ਮਾਨਦਾਨ 5 1.15 ਦੀ।
ਮਾਨਤਾਨ ਕਰ ਦਾਂਗੇ ਉਹ 1.15 ਦੀ ਜੱਸ ਨੂੰ, ਉਹ ਚ ਛੋੜ ਹੀ ਹੋਣੀ ਜੋ।
ਨਹੀਂ, ਠੀਕ ਹੈ, ਛੋੜ ਹੀ ਕਰਨੀ ਆ।
ਹਾਂ, ਪਰ ਝੋਟੀ ਜਿਹੜਾ ਲੈ ਜੂ ਯਾਦ ਕਰੂਗਾ, ਨਸਲ ਬਰੀਡ ਤੇ ਕੰਮ ਕਰਨ ਵਾਲੀ ਆ।
ਚਲੋ ਠੀਕ ਆ। ਬਸ ਬਹੁਤ ਬਹੁਤ ਕੁਆਲਿਟੀ, ਨਸਲ ਆ ਪੂਰੀ ਨਸਲ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆ। ਪਹਿਲਣ ਝੋਟੀ ਆ, 2-2.5 ਫੁੱਟ ਆਖਦੇ ਨੇ, ਪੁੱਠਾ ਵੇਖ ਲਓ, 2-2.5 ਫੁੱਟ ਚੌੜਾ ਆ ਪੁੱਠਾ ਵੀ ਦਾ।
ਅੱਛਾ, ਹਾਂ, ਪਹਿਲਾ ਵਾ, ਪਹਿਲਾ ਸੂਆ।
ਪਹਿਲਣ ਆ ਕੱਟੀ, ਪਹਿਲਣ ਪਹਿਲਣ ਪਹਿਲਣ।
ਲਓ, ਇਹ ਵੀ ਦੇਖੋ ਨਾ, ਬੜੀਆਂ ਕੁਆਲਿਟੀਆਂ ਕੱਢ ਕੇ ਲਿਆਂਦੀਆਂ
ਗਿੱਠਾਂ
ਉਹ ਰੱਬ ਦੇਣ
ਹੈ।
ਨਾਲ ਵਾਲੀ ਝੋਟੀ ਆ, ਜਿਹਨੂੰ ਆ ਦੇਦੀ 4 ਫੁੱਟ ਚੌੜੀ।
ਦਿਆ।
ਹਾਂ ਬਿਲਕੁਲ, ਜੈਡ ਬੜਾ ਜੱਟ ਵਾਲੀ ਝੋਟੀ ਨਾਲੇ।
ਹਾਂ, ਪੂਰੀ ਜੱਤ ਵਾਲੀ ਝੋਟੀ ਆ।
ਹਾਂ, ਲਓ ਜੀ, ਵੇਖੋ ਕਰਾਂ ਦੀ, ਇਹ ਪੰਜਾਬ ਹੈ, ਇੱਥੇ ਬੜੀ ਟੌਪ ਕੁਆਲਿਟੀ ਪਈ ਆ।
ਹਾਂ,
ਮੈਂ ਹਾਂ
ਇਹ ਮਾਝੇ ਦੀਆਂ ਸ਼ਾਨਾਂ ਵਾ।
ਲੋਕਾਂ ਦਾ ਇਲਾਕਾ ਛੱਡ ਕੇ ਮੈਂ ਸ਼ੇਰ ਫੇਰ ਆ ਗਏ।
ਬਾਕੀ ਨਹੀਂ ਨਹੀਂ, ਬੜੀ ਜ਼ਬਰਦਸਤ ਝੋਟੀ ਆ।
ਲੈ ਝੋਟੀ ਆ ਜਾ, ਝੋਟੀ ਨੂੰ ਪਤਾ ਨਹੀਂ ਸੂਣ ਦਾ ਸੰਦੀਪ ਸਿੰਘ, ਮੈਂ ਤੈਨੂੰ ਗਾਈ ਬਣ ਜਾਣੀ ਥੱਲਿਓਂ।
ਨਹੀਂ ਨਹੀਂ, ਪਤਾ ਨਹੀਂ। ਵਹਾਓ ਉਧਰ ਮੂੰਹ ਮਾ, ਫਿਰ ਮਾੜਾ ਘੁਮਾਓ ਉਧਰ ਨੂੰ।
ਲੈ ਅੱਖ ਵੀ ਕਾਲੀ, ਖੋ ਤੋੜ ਦੇ ਪਰਾਂ ਚੁੱਪ ਪਿਓਰ ਮੋਹਰਾ।
ਅੱਖ ਕਾਲੀ, ਪਿਓਰ ਆ, ਪਿਓਰ ਮੋਹਰਾ ਵਿੱਚ ਆ, ਨਸਲ ਆ ਪੂਰੀ ਝੋਟੀ ਦੀ। ਆਣ ਦੋ, ਆਣ ਦੋ, ਆਣ ਦੋ, ਲਿਆਓ। ਬੜਾ ਮੈਂ ਥਣ ਥੁਣ ਬੜਾ ਵਧੀਆ ਕੱਢਿਆ ਹਨਾ।
ਮੈਂ ਨਾ ਕੀ ਕੱਟੀ ਸੰਦੀਪ ਸਿੰਘ, ਜਦੋਂ ਸੂਈ ਨਾ ਕੱਟੀ
ਮੈਂ ਨਾ
ਹਾਂ,
ਆਪਦੇ, ਜਦੋਂ ਆਈ ਆਪਦੇ ਆਪ ਤੇ ਝੋਟੀ ਦੱਸੂਗੀ ਮੈਂ ਕੋਈ ਸ਼ੈ ਹੈਗੀ ਆ।
ਨਹੀਂ ਨਹੀਂ, ਦੇਖੀ ਹੁਣ ਹੀ ਦੱਸੀ ਜਾਂਦੀ ਆ। ਇਹਦੀ ਫਿਰ ਕੀਮਤ?
ਇਹਦਾ ਝੋਟੀ 1.5 ਲੱਖ ਦਾ,
ਡੂਢ ਮੰਗ ਲਈਏ ਤੇ
ਹਾਂ,
ਇਹ ਯੈਸ ਨੋ ਝੋਟੀ ਦੇਣੀ ਆ 1.30 ਦੀ।
1.30 ਦੀ, ਪੰਜ ਹੀ ਸਵਾ ਦੀ।
ਹਾਂ, ਬਾਕੀ ਮਾਨ ਤਾਨ ਕਰਾਂਗੇ।
ਬਸ ਠੀਕ ਆ, ਚਲੋ ਜਾਣ ਦੋ, ਜਾਣ।
ਸਵਾ ਦੀ ਝੋਟੀ ਦੇਣੀ, ਯੈਸ ਨੋ ਤੇ ਛੋੜ ਹੀ ਕਰਾਂਗੇ।
ਬਸ ਠੀਕ।
ਸਾਡੀ ਮਹੀਂ ਜਾ ਕੇ ਭਾਵੇਂ ਕੋਈ 20,000 ਨਫੇ ਨਾਲ ਫੇਰ ਵੇਚ ਲੈ।
ਨਹੀਂ ਨਹੀਂ, ਬਹੁਤ ਨਸਲ, ਬਹੁਤ ਝੋਟੀ ਨਸਲ ਆ। ਆਜੋ ਬਰਾਦਰ, ਕੁਆਲਿਟੀ ਪੀਸ ਕੱਢ ਕੇ ਲਿਆਂਦੇ ਭਾਈ ਨੇ ਬਿਲਕੁਲ। ਦੇਖੋ ਕਰਾ ਦੀ ਇਹ ਗੱਬਣ, ਇਹ ਵੀ ਗੱਬਣੀ ਆ।
ਪੀਸ ਇਹ ਬੰਦਾ ਆਪਣਾ ਪੀਸ ਹੀ ਕੱਢਣ ਤੇ ਆ। ਹਾਂ, ਇਹ ਗੱਭਣ ਹੈ ਝੋਟੀ, ਇਹ ਵੀ ਗੱਭਣੀ ਆ।
ਇਹ ਸੂਆ ਲੋ, ਗੱਬਣੀ ਸਾਰੀਆਂ ਦੇ, ਇਹ ਵੀ ਵੇਖੋ।
ਕੋਈ ਝੋਟੀ ਸੂਈ, ਮਾਲ ਆਪਣੇ ਤੋਂ ਗੱਭਣੀ ਆ ਤਕਰੀਬਨ।
ਕੰਮ ਜਿਹਾ ਪੈ ਗਿਆ ਵਿੱਚ, ਲੋਕ ਕਹਿੰਦੇ ਆਉਣੋਂ ਹਟ ਗਏ।
ਆਹ ਦੇਖੋ, ਵੇਖੋ ਕਰਾਂ ਦੀ। ਆਹ ਦੇਖੋ, ਪੂਰਾ ਜ਼ਬਰਦਸਤ ਥਣ ਲੱਗਾ ਤੇ ਗੱਬਣ।
ਆ ਚੁੰਨੀ ਸਿੱਧੀ ਕਰ ਝੋਟੀ। ਝੋਟੀ ਵੇ ਸੰਦੀਪ ਸਿੰਘ ਕਿੱਡੀ ਆ, 12 ਫੁੱਟ ਲੰਮੀ ਝੋਟੀ ਆ।
ਤੋਰੋ ਤੋਰੋ ਤੋਰੋ। ਹੈਗੀ ਹੈਗੀ ਬਈ, ਹੈਗੀ ਆ।
ਇਹਨੇ ਵੀ ਝੋਟੀ ਨੇ ਹਫਤਾ 10 ਦੇ ਲੈ ਜਾਣੇ ਆ।
ਲੈ ਜਾਣੇ, ਪਰ ਮੈਂਹ ਬੜੀ ਚੰਗੀ ਹੈ ਨਾ।
ਐ ਬੰਨੇ ਮਾੜੀ ਜੀ ਭਲ ਪਾਈ ਝੋਟੀ ਨੇ ਜਿਹੜਾ ਥਣ ਨੂੰ, ਹਾਂ ਮਾੜੀ ਜੀ, ਪਰ 22 ਲੱਖ ਰੁਪਈਏ ਦਾ ਫਰਕ ਨਾ ਹੋਊਗਾ।
ਹਾਂ, ਘੁਮਾ ਮਣਾ ਮੂੰਹ ਮਾ ਵਿਖਾਓ।
ਤੀਜਾ ਸੂਆ ਸੂਣੀ ਝੋਟੀ, ਉਹ ਦੱਸਣਾ ਜਿਹੜਾ ਸੂਣੀ ਆ।
ਲਓ ਬਸ ਠੀਕ ਆ, ਚਲੋ ਲੈ ਚਲੋ ਕਰਾਂ ਦੀ।
ਵੱਡੀ ਮਹੀਂ ਆ, ਕੋਈ ਛੋਟੀ ਮਹੀਂ ਨਹੀਂ।
ਵੱਡੀ ਮੈਂਹ ਪੂਰੀ ਚੋਟੀ ਦੇ ਪੀਸ, ਚੋਟੀ ਦੇ।
ਝੋਟੀ ਦੇ ਪੀਸ ਆ।
ਨਹੀਂ, ਰੇਟ ਫਿਰ ਤੁਹਾਨੂੰ ਪਤਾ ਫਰਕ ਹੋਣਾ।
ਸੰਦੀਪ ਸਿੰਘ, ਰੇਟ ਆਪਣੇ ਨਾਲ ਵਾਟਰ ਹੁੰਦੀ ਛੋਟਾ ਹੋਊ।
ਹਾਂ ਨਾ, ਹਾਂ
ਹਾਂ, ਝੋਟੀ
ਮਹੀਂ ਵੱਡੀ
ਆਹ ਰਵਾ ਦੇ।
ਆ ਵੀ 1.40 ਦੀ ਵੇਚਦੇ ਭਾਵੇਂ,
ਆ, ਕੋਈ ਮਹੀਂ ਛੋਟੀ ਨਹੀਂ।
ਹਾਂ,
ਇਹਦਾ ਮੁੱਲ 25 ਕਰਾਂਗੇ, 1.20 ਦੀ ਜੱਸ ਨੋ ਝੋਟੀ, 1.20 ਦੇ ਚੋਂ ਮਾਨਤਾਨ ਕਰਾਂਗੇ।
1.20 ਦੀ। ਪੰਜ ਹੀ ਛੱਡ ਦੋ ਫਿਰ, 1.15 ਹੀ ਯੈਸ ਨੋ।
1.15 ਦੀ ਜੱਸ ਨੋ ਆ,
ਚੱਲ ਦੇ ਦਾਂਗੇ। ਹਾਂ,
ਚਲੋ ਠੀਕ ਆ।
ਦੇ ਦਾਂਗੇ।
ਤੇ ਆਹ
ਇਹ ਵੀ ਝੋਟੀ ਗੱਭਣ ਆ, ਇਹਦਾ ਵੀ 15-16 ਕਿਲੋ ਸੰਦੀਪ ਸਿੰਘ ਰਿਕਾਰਡ ਬੋਲਦਾ।
ਅਸੀਂ ਵੀ ਗੱਭਣੀ ਆ। ਅੱਛਾ,
ਹਾਂ, ਝੋਟੀ ਬਾਹਰ ਨਿਕਲੂਗੀ ਵੇਖੀ,
ਲਓ ਵੀ ਵੇਖੋ ਕਰਾਂ ਦੀ।
ਬੰਦਾ ਨਹੀਂ ਗਾੜੀ ਤੁਰਿਆ ਜਾਂਦਾ ਵੇਖ ਲੈ।
ਆਹ ਪੂਰੀਆਂ ਵੱਡੀਆਂ ਵੱਡੀਆਂ ਝੋਟੀਆਂ ਨਾ, ਪਰ ਨਸਲ ਵਿੱਚ ਝੋਟੀਆਂ ਲੈ ਕੇ ਆਂਦੀਆਂ ਬਾਈ ਉਹਨਾਂ ਨੇ। ਰਿਕਾਰਡ ਬੋਲਦੇ ਰਿਕਾਰਡ, ਮਾੜੀ ਮੋਟੀ ਗੱਲ ਨਹੀਂ ਗੀ।
ਬੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਮੱਝ 'ਚ ਕਿਤੇ ਮੈਂ ਨਹੀਂ ਹੈਗੀ ਸੰਦੀਪ ਸਿੰਘ।
ਹਾਂ, ਬੜੀ ਮੈਂ ਚੰਗੀ ਚੰਗੀ ਬਾਈ, ਇਹ ਲੈ ਦੱਸ।
ਹਾਂ,
ਹਾਂ ਚਲੋ ਤੋਰੋ ਤੋਰੋ ਤੋਰੋ।
ਅਜੇ ਇਹਨੇ ਦੱਸ ਦੇ ਲੈ ਨੀ ਝੋਟੀ
ਆ ਲੈ ਜਾਣੇ ਆ। ਚੰਗੀ ਬਣੂ ਹਨਾ।
ਬੜੀ ਬਣੂ ਝੋਟੀ ਥੱਲਿਓਂ ਢਿੱਲਾਂ ਬੜੀਆਂ ਸੰਦੀਪ ਸਿੰਘ ਝੋਟੀ ਦੇ ਪਿੱਛੇ ਤਾਈਂ।
ਆ ਜਾਓ, ਲਿਆਓ ਲਿਆਓ, ਲੈ ਚਲੋ ਕਰਾਂ ਦੀ। ਹਾਂਜੀ ਫਿਰ।
ਸੰਦੀਪ ਸਿੰਘ, ਝੋਟੀ ਇਹ ਵੀ 1.40 ਦੀ ਭਾਵੇਂ ਵੇਚ ਕੇ, ਇਹ ਵੀ ਜੈਸ ਨੂੰ 1.25 ਦੀ ਦੇਣੀ ਹਾਂ, ਪੰਜ ਛੱਡ ਦਾਂਗੇ, 1.20 ਦੀ ਹਾਂ ਨਾ ਝੋਟੀ ਦਵਾਂਗੇ।
ਹਾਂ, 1.25 ਦੀ। ਚਲੋ ਪੰਜ, 1.20 ਦੀ ਜਾਣ ਦੋ ਬਸ ਠੀਕ ਆ।
ਹਾਂ,
ਆ ਜਾਓ ਕਰਾਂ ਦੀ। ਹੋਰ ਹਜੇ ਪਈਆਂ ਦੋ ਹਜੇ ਹੋਰ।
ਅਜੇ ਇੱਕ ਅਗਲੇ ਬੰਨੇ ਸੂਈ ਝੋਟੀ ਆ, ਇਹਦੇ ਕੋਲ 13 ਕਿਲੋ ਦੁੱਧ ਹੋਊ।
ਅੱਛਾ, ਆ ਵੀ ਕੱਪਣੀ ਆ।
ਨਹੀਂ, ਇਹ ਸੂਈ ਮੈਂ ਨਾ ਚੱਡਾ ਵੇਖੀ ਸੰਦੀਪ ਸਿੰਘ ਲੱਗਾ ਝੋਟੀ ਨੂੰ,
ਕਿਹੜੀ? ਇਹ ਸੂਈ।
ਤੋਰੋ ਜੀ ਕਰਾਂ ਦੀ। ਸੂਈ ਝੋਟੀ ਆ, ਪਰ ਸਿੰਗ ਨੂੰ ਨਾ ਜਾਇਆ ਜੇ, ਸਿੰਗ ਦਾ ਭਲਾ ਖੁੱਲਾ ਹੀ ਆ।
ਮੈਂ ਨਾ ਸਿੰਘ ਦੇ ਨੂੰ ਮੈਂ ਉਹ ਚਵਾਈ ਐ ਲੱਗੀ ਧਰਤੀ ਪਾੜ ਦੂੰ।
ਅੱਛਾ,
ਹਾਂ,
ਇੱਧਰ ਚਵਾਈਆਂ ਕੋਈ ਐ ਹੀ ਆ ਮਿਲਣੀਆਂ ਤੁਹਾਨੂੰ, ਮਾੜੀ ਮੋਟੀ ਗੱਲ ਨਹੀਂ ਗੀ।
ਨਿਆਣਾ ਚੋਲੂ ਭਾਵੇਂ।
ਬਿਲਕੁਲ। ਆ ਵੇਖ,
ਹਾਂ, ਐਡੀ ਪੋਲੀ ਆ, 13 ਕਿਲੋ ਦੁੱਧ ਕੰਡੇ ਵਾਲਾ,
ਬਿਲਕੁਲ। ਆ ਦੇਖੋ, ਕੰਡੇ ਵਾਲਾ ਤੋਂ 13 ਕਿਲੋ।
13 ਕਿਲੋ ਠੰਡਾ ਕਰਕੇ ਹੋਊ।
ਆਓ ਸਤਨਾਮ ਸਿੰਘ ਜੀ, ਮਗਰ ਕੱਟੀ ਨਾਲੇ ਤੋਰੋ,
ਮਗਰ ਕੱਟੀ ਸੰਦੀਪ ਸਿੰਘ। ਹਾਂ, ਯਾ ਬੂਟ ਪਾਉਂਦਾ ਸਾਡਾ
ਜਾਣ ਤੋਂ ਕਰਾ ਦੇ, ਵੇਖੀ ਚਲੋ। ਹਾਂਜੀ ਫਿਰ।
ਸੰਦੀਪ ਸਿੰਘ, ਝੋਟੀ 85 90 ਦੀ ਵੇਚਦੀ, ਇਹ ਜੈਸ ਨੋ ਆ ਨਾ ਜਿਹੜੀ 80,000 ਦੇਣੀ, ਉਹ ਚੋਂ ਛੋੜ ਹੀ ਕਰਨੀ ਬਸ।
ਤਿੰਨ ਪੂਰੇ 75,000। ਆ ਜਾਓ।
ਨਹੀਂ ਯਾਰ, ਧੱਕਾ ਹੋ ਜਾਣਾ ਵਾ।
75 ਦਾ ਧੱਕਾ ਹੋਣਾ।
ਧੱਕਾ ਹੋ ਜਾਣਾ।
ਧੱਕਾ ਹੋ ਜਾਣਾ।
ਦੱਸ ਦਿਓ ਫਿਰ।
ਦੋ ਛੱਡ ਦਾਂਗੇ।
ਚਲੋ।
80 ਚੋਂ ਦੋ ਛੱਡ ਦਾਂਗੇ।
80 ਦੋ ਛੱਡ ਦੇ ਜੀ।
ਹਾਂ, ਦੋ ਛੱਡ ਦਾਂਗੇ।
ਦੁੱਧ 13 ਕਿਲੋ Sandeep ਸਿੰਘ।
13 ਕਿਲੋ ਦੁੱਧ ਆ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਾਤ ਧੱਕਾ ਨਹੀਂ ਕਰਨਾ ਹਨਾ।
ਇਹ ਤੇ ਉਹ ਗੱਲ ਹੋਈ ਹੂੰ।
ਧੱਕਾ ਦਾ ਦੁੱਧ 13 ਕਿਲੋ ਮੈਂ ਭਾਵੇਂ ਦੋ ਡੰਗ ਚਾਰ ਡੰਗ ਕੋਈ ਚੋ ਕੇ ਲਵੇ।
ਨਹੀਂ ਠੀਕ ਆ, ਚਲੋ ਕੋਈ ਨਹੀਂ, ਕੋਈ ਠੀਕ ਆ।
ਸੰਦੀਪ ਸਿੰਘ, ਇਹ ਉਹ ਗੱਲ ਨਹੀਂ ਭਾਜੀ, ਧੱਕਾ
ਹਾਂ, ਤੇ ਧੱਕਾ ਤਾਂ ਫਿਰ ਕਰਨਾ ਨਹੀਂ ਨਾ, ਆਪਾਂ ਕਮਾਈ ਨੂੰ ਬੈਠੇ ਹਾਂ, ਕਮਾਈ ਦਾ ਕਰਨੀ ਆ।
ਧੱਕਾ ਹੋਇਆ ਫਿਰ। ਠੰਡ ਬੜੀ ਹੂੰ,
ਆ ਗੱਬਣ।
ਹਾਂ, ਨਹੀਂ ਨਹੀਂ ਬਈ, ਬਿਲਕੁਲ ਬਿਲਕੁਲ ਬਿਲਕੁਲ।
ਮੋਟਰਸਾਈਕਲ ਤੇ ਜੁੜ ਜਾਈਦਾ ਵਾ।
ਦੱਸ ਦਿਆ ਕਰੋ ਨਾ ਮੈਨੂੰ, ਮੈਂ ਤਾਂ ਫਿਰ ਘਰ ਵਾਲ ਹੋ ਜਾਂਦੇ ਕਈ ਕਰ ਦਿੰਦੇ।
ਨਹੀਂ ਨਹੀਂ, ਕੋਈ ਗੱਲ ਨਹੀਂ ਆ। ਇਹ ਮਹੀਂ ਗੱਭਣ ਆ, ਇਹਨੇ ਹਫਤਾ ਲੈ ਜਾਣਾ ਸੰਦੀਪ ਸਿੰਘ।
ਅੱਛਾ,
ਬਹੁਤ ਚੰਗੀ ਮਹੀਂ, ਦੁੱਧ 12 13 ਕਿਲੋ ਦਿੰਦੀ ਮਹੀਂ ਇਹ।
ਠੀਕ ਆ, ਬਸ ਠੀਕ ਆ।
ਇਹ ਵੀ ਨੀਲੀ ਚ ਆਉਂਦੀ ਮਹੀਂ, ਮਗਲੇ ਖੁਰ ਧੋਤੇ ਆ। ਇਹ ਮਿਕਸ ਜੀ ਆ ਗਈ ਮਹੀਂ।
ਲਾਸਟ ਪੀਸ ਹੀ ਆ।
ਇਹ ਲਾਸਟ ਪੀਸ ਹੀ ਆ,
ਚਲ ਇਸ ਨਾਮ ਹੀ ਦੱਸ ਦੂਗਾ ਲਾਸਟ ਪੀਸ।
ਇਹਨਾਂ ਦੱਸ ਦੇਣਾ ਇਹਨਾਂ ਕਰਦੇ।
ਦੱਸ ਦੇ ਨਾਮ।
ਮੁੱਲ 72, ਦੋ ਘੱਟ 70 ਦੀ ਦੇ ਦਾਂਗੇ।
ਹਾਂ, 68,000 ਦੀ।
68,000 ਦੀ ਜੈਸ ਨੋ
ਚਲੋ ਠੀਕ ਹੈ, ਜਾਣ ਦੇ,
ਜੋ ਆਖੇਗਾ ਮਾਨਤਾਨ ਕਰ ਦਾਂਗੇ।
ਛੋੜ ਹੀ ਕਰਨੀ ਹੁਣ।
ਛੋੜ ਹੀ ਕਰ ਦੋ, ਕਰ ਦੇ ਛੋੜ ਜਿੰਨੀ ਮਰਜ਼ੀ।
ਹਾਂ, ਕਰ ਦਾਂਗੇ ਛੋੜ।
ਚਲੋ ਦੇਖੋ ਜੀ, ਕੁਆਲਿਟੀ ਵੇਖੋ ਪਸ਼ੂਆਂ ਦੇ ਪੂਰੀ ਤੇ ਰੇਟ ਬਿਲਕੁਲ ਜਾਇਜ਼ ਆ
ਡੇਅਰੀ ਵਾਲੀ ਜਾਨ ਆ ਮਹੀਂ ਇਹ।
ਤੇ ਨਸਲਾਂ ਪੂਰੀਆਂ ਕਿ ਬਾਈਆਂ। ਪਰ ਮੇਰਾ ਵੀਰ ਆਪ ਚੈੱਕ ਕਰਕੇ ਪਾਸ ਕਰਕੇ ਲੈ ਕੇ ਜਾਓ ਕਦੋਂ ਪਸ਼ੂ ਲੈਣਾ, ਪਰ ਤੁਹਾਡਾ ਹੱਕ ਬਣਦਾ ਹਨਾ ਬਾਈ ਜੀ।
ਆ ਜਿੰਨੇ ਵੀਰ ਨੇ ਆਉਣਾ ਆਪਦੀ ਤਸੱਲੀ ਕਰਕੇ ਖੜੇ, ਕਿਉਂਕਿ ਅਸੀਂ ਵੀ ਰੁਪਈਏ ਲਾ ਕੇ ਉਹਨਾਂ ਵੀ ਲਾਉਣੇ ਆ।
ਬਿਲਕੁਲ ਜੀ ਬਿਲਕੁਲ। ਬੋਲੋ ਨੰਬਰ। ਆ ਸਹੀ ਗੱਲ ਹੈ ਜੀ, ਬੋਲੋ ਨੰਬਰ।
ਨੰਬਰ ਆਪਣਾ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।